आज मैं और मेरे सीनियर लीडर सरदार आर पी सिंह और हमारे सिख या पंजाबी भाईचारे के लोग हमारे साथ आज गुरुद्वारे जाके हमने पहले तो मतलब गुरु से ओट आसरा लिया है उनकी शरण में आए हैं कि गुरु हमें ताकत दे कि इनका जो ऐसे दुष्ट लोग हैं जो ऐसे पापी लोग हैं उनका मुकाबला कर सकें और दूसरी बात ये दिल्ली जहाँ खड़े हैं हमारे गुरु इस दीन दुनिया के लिए मुगलों से लड़ते रहे हैं मुगलों से लड़ते रहे हैं हमारे गुरु गुरु के परिवार शहीद हुए क्रबानिंद हुई आज वही मुग़ल जो बंगलादेशी रोहिंग्या उनके साथ हमारे मंत्री जी हरदीप पुरी साहब को और हमें जो सिख या पंजाबी हैं उनके साथ मलाया जा रहा है और वो आम आदमी के नेशनल स्पोक्स पर्सन और एम और कहीं ना कहीं इसमें ये एक बड़ी बड़ी साजिश है वोट बैंक की साजिश है बार बार एक सिखों को पंजाबियों को कहीं ना कहीं मुगलों से कंपेयर करके मुगलों से जोड़ के इसका मतलब क्या है ये किस वोट बैंक को तो टारगेट कर रहे हैं क्या कर रहे हैं इसके पीछे क्या है तो इसलिए आज बहुत गंभीरता से हमने अपने गुरु को आके अपनी उनकी शरण में आए हैं और जितनी देर भगवंत मान और केजरीवाल जितनी देर ये माफ़ी नहीं मांगेंगे तो लगातार दिल्ली के पंजाबी और सिख जहां भी ये जाएंगे इनका विरोध होगा इनसे प्रेशर पूछे जाएंगे और अगर नहीं दुएंगे तो हम खुद जाके ये बात सामने करेंगे भी आपने जो गुरुओं ने जिन मुगलों को इस देश पे अत्याचार हमारी बहु बेटियों की इज्जत बचाने के लिए हमारे गुरुओं ने शहादतें दी आप उन मुगलों से सिखों को और पंजाबियों को जोड़ रहे हैं दूजी गल मैं पहले आ, आज सब तो पहला मैं आप तो साढ़े बहुत ही सीनियर लीडर सरदार आर पी सिंह तो साढ़े ਸਿੱਖ ਤੇ ਪੰਜਾਬੀ ਸਮਾਜ ਦੇ ਲੋਕ ਦਿੱਲੀ ਤੋਂ ਅਸੀਂ ਸਾਰੇ ਗੁਰੂ ਮਹਾਰਾਜ ਦੇ ਸ਼ਰਨ ਗੁਰਦੁਆਰਾ ਸਾਹਿਬ ਆਏ ਸੀ ਉਹਨਾਂ ਦਾ ਓਟ ਆਸਰਾ ਲੈ ਕੇ ਮਹਾਰਾਜ ਸਾਨੂੰ ਬਲ ਬਖਸ਼ੋ ਸਾਨੂੰ ਤਾਕਤ ਬਖਸ਼ੋ ਜੋ ਸਾਡੇ ਤੇ ਹਮਲਾ ਹੋਇਆ ਹੈ ਸਾਡੇ ਤੇ ਸਾਡੀ ਪੱਗ ਤੇ ਜੋ ਸਾਡੇ ਤੇ ਪੰਜਾਬੀਆਂ ਤੇ ਹਮਲਾ ਕੀਤਾ ਹੈ ਆਮ ਆਦਮੀ ਪਾਰਟੀ ਦੇ ਇੱਕ ਨੈਸ਼ਨਲ ਸਪੋਕਸਪਰਸ ਇੱਕ ਐਮਐਲਏ ਨੇ ਰਵਿੰਦਰ ਕੇਜਰੀਵਾਲ ਦੇ ਤੇ ਭਗਵੰਤ ਮਾਨ ਦੇ ਕਹਿਣ ਦੇ ਉੱਤੇ ਕਮਾਲ ਹੋ ਗਈ ਤੁਸੀਂ ਸਾਡੇ ਸਭ ਤੋਂ ਸੀਨੀਅਰ ਹਰਦੀਪ ਪੁਰੀ ਜੀ ਸਾਡੇ ਮੰਤਰੀ ਤੇ ਸਾਡੇ ਸਿੱਖਾਂ ਨੂੰ ਤੁਸੀਂ ਇੱਕ ਬੰਗਲਾਦੇਸ਼ੀ ਰੋਹਿੰਗਿਆ ਜਿਹੜੇ ਸਭ ਤੋਂ ਖਤਰਨਾਕ ਅਤਵਾਦੀ ਨੇ ਜਿਵੇਂ ਮੁਗਲ ਕਿਸੇ ਵੇਲੇ ਸਾਡੇ ਦੇਖ ਲਈ ਸੀ ਤੇ ਅੱਜ ਸਾਡੀ ਕੌਮ ਲਈ ਸੀ ਅੱਜ ਤੁਸੀਂ ਸਾਨੂੰ ਉਹ ਦੇਸ਼ ਦਰੋਈਆਂ ਦਾ ਮੁਗਲਾਂ ਨਾਲ ਤੁਸੀਂ ਮਜ਼ਾਕ ਉਡਾਓ ਕੀ ਵੀ ਚੈਨਲ ਤੇ ਬਹਿ ਕੇ ਮਜ਼ਾਕ ਉਡਾਓ ਵੀ ਤੁਸੀਂ ਉਹਨਾਂ ਦੇ ਰਿਸ਼ਤੇਦਾਰ ਹੋ ਜਿਹੜਾ ਸਿੱਖ ਧਰਮ ਜਿਹੜਾ ਸਿਰਫ ਇਹ ਲੋਕਾਂ ਨੂੰ ਖਤਮ ਕਰਨ ਲਈ ਬਣਿਆ ਸੀ ਅੱਜ ਤੁਸੀਂ ਇਹ ਹਿੰਮਤ ਕਿਵੇਂ ਹੋਈ ਤੁਹਾਡੀ ਵੀ ਸਿੱਖਾਂ ਨੂੰ ਪੰਜਾਬੀਆਂ ਨੂੰ ਤੁਸੀਂ ਇੱਕ ਮੁਗਲਾਂ ਨਾਲ ਤੇ ਇੱਕ ਬੰਗਲਾਦੇਸ਼ੀ ਜਿਹੜੇ ਉਹ ਰੋਜ਼ ਕੋਈ ਨਾ ਕੋਈ ਹਰਕਤਾਂ ਕਰਦੇ ਆ ਕਿ ਦੇਸ਼ ਨੂੰ ਬਰਬਾਦ ਕਰਨ ਲਈ ਉਹਨਾਂ ਨਾਲ ਤੁਸੀਂ ਮਿਲਾਤਾ ਇਹ ਗੁਰੂ ਦੇ ਮੁਰੇ ਅਸੀਂ ਓਟਾ ਅਸਰਾਲਿਆ ਵੀ ਜਿੰਨਾ ਚਿਰ ਭਗਵੰਤ ਮਾਨ ਸਾਹਿਬ ਜਿਹੜੇ ਉਹ ਕੈਂਪੇਨ ਕਰਦੇ ਫਿਰਦੇ ਆ ਪੱਗਾਂ ਉਹਨਾਂ ਦੇ ਸਿਰ ਤੇ ਵੀ ਜੇ ਉਹ ਨਹੀਂ ਮਾਫੀ ਮੰਗਦੇ ਜਾਂ ਕੇਜਰੀਵਾਲ ਮਾਫੀ ਨਹੀਂ ਮੰਗਦੇ ਤਾਂ ਅਸੀਂ ਹਰ ਜਗ੍ਹਾ ਟੱਕੇ ਗੁਰੂ ਦੇ ਆਸਲੇ ਨਾਲ ਉਹਨਾਂ ਦਾ ਵਿਰੋਧ ਕਰਾਂਗੇ ਉਹਨਾਂ ਤੋਂ ਸਾਡੀ ਕੋਈ ਜਾਤੀ ਲੜਾਈ ਨਹੀਂ ਸਾਡੇ ਤੇ ਡਾਇਰੈਕਟ ਹਮਲਾ ਹੈ ਜਿਹੜਾ ਉਹ ਪੱਗ ਤੇ ਕੀਤਾ ਗਿਆ ਪੰਜਾਬੀਆਂ ਤੇ ਕੀਤਾ ਗਿਆ ਤੇ ਜੇ ਅਸੀਂ ਆਪਣੀ ਪੱਗ ਨੂੰ ਨਾ ਬਚਾ ਸਕੀਏ ਉਹ ਵੀ ਇੱਕ ਮੁਗਲ ਉਹ ਵੀ ਇੱਕ ਰਹੂਂਗੀਆਂ ਜਿਹੜੇ ਬੰਗਲਾਦੇਸ਼ ਦੇ ਅਤਵਾਦੀ ਆ ਉਹਨਾਂ ਨਾਲ ਸਾਨੂੰ ਮਲਾਪ ਅਸੀਂ ਦੇਸ਼ ਦੇ ਸ਼ਾਨ ਲਈ ਕਿਤੇ ਹੱਦ ਤੱਕ ਵੀ ਜਾ ਸਕਦਾ ਬਾਰਡਰਾਂ ਤੇ ਸਾਡੀ ਫੌਜ ਰਾਖੀ ਕਰ ਰਹੀ ਆ ਉਹ ਕੀ ਸੋਚਣਗੇ ਵੀ ਇੱਕ ਪਾਰਟੀ ਦਾ ਜਿਹੜਾ ਕਨਵੀਨਰ ਆ ਇੱਕ ਪਾਰਟੀ ਦਾ ਮੁੱਖ ਮੰਤਰੀ ਆ ਪੰਜਾਬ ਦਾ ਜਿਹਦੇ ਪੱਗ ਬੰਨੀ ਆ ਉਹਦੇ ਹੁੰਦੇ ਇਹਨਾਂ ਦਾ ਕਨਵੀਨਰ ਸਾਨੂੰ ਇਹ ਮਗਨਾ ਨਾਂ ਰਲਾਵੇ ਇਸ ਕਰਕੇ ਅਸੀਂ ਇਹ ਗੁਰਦੁਆਰਾ ਸਾਹਿਬ ਆ ਕੇ ਕੋਟ ਆਸਰਾ ਲਿਆ ਤੇ ਇਹ ਲੜਾਈ ਸਾਡੀ ਲੜਾਈ ਨਹੀਂ ਇਹ ਲੜਾਈ ਆ ਪੱਗ ਦੀ ਇਹ ਲੜਾਈ ਪੰਜਾਬੀਆਂ ਦੀ ਆ ਜਿਹੜਾ ਇਹਨਾਂ ਨੇ ਇਹ ਵਰਡ ਯੂਜ਼ ਕੀਤੇ ਆ ਉਹ ਜਲਦੀ ਤੋਂ ਜਲਦੀ ਮਾਫੀ ਮੰਗਣੀ ਚਾਹੀਦੀ ਆ ਨਹੀਂ ਮੈਂ ਸਮਝਦਾ ਦਿੱਲੀ ਦਾ ਹਰ ਪੰਜਾਬੀ ਹਰ ਸਿੱਖ ਇਸ ਚੀਜ਼ ਦਾ ਜਿਹੜਾ ਹਿਸਾਬ ਆ ਉਹ ਆਪਣੇ ਤਰੀਕੇ ਨਾਲ ਲੇ ਕਿਵੇਂ ਲੈਣਾ ਹੈ ਬਹੁਤ بڑا ਤਮਾਸ਼ਾ ਪਹਿਲਾਂ ਨਸ਼ੇ ਸਿੱਖਾਂ ਨੂੰ ਲਾ ਕੇ ਅੱਜ ਪੰਜਾਬ 'ਚ ਗੈਂਗਵਾੜ ਚੱਲ ਰਹੀ ਆ ਅੱਜ ਨਾਰਕੋ ਟਰੋਰਿਜ਼ਮ ਚੱਲ ਰਿਹਾ ਤੇ ਹੁਣ ਟੀਵੀ ਚੈਨਲਾਂ ਤੇ ਆ ਕੇ ਸਿੱਖਾਂ ਨੂੰ ਅਤਵਾਦੀਆਂ ਨਾਲ ਮੁਗਲਾਂ ਨਾਲ ਕੀ ਉਹਨਾਂ ਦੀ ਉਹਨਾਂ ਨੂੰ ਕਿਸ ਤਰੀਕੇ ਨਾਲ ਝੋਟ ਕੀਤੀ ਜਾਵੇ ਉਹਨਾਂ ਦੀ ਬਦਨਾਮੀ ਕੀਤੀ ਜਾਵੇ ਰਾਜਧਾਨੀ ਦੇ ਵਿੱਚ ਕਿ ਨੈਸ਼ਨਲ ਚੈਨਲ ਤੇ ਬਹਿ ਕੇ ਆ ਆਦਮੀ ਕਿ ਝੋਟ ਪਚਾਉਂਦੇ